ਸਾਥੀਓ, ਕਹਿੰਦੇ ਕਿ ਸੰਘਣੇ ਰੁੱਖਾਂ ਦੀ ਵੀ ਓਪਰੀ ਲੱਗਦੀ ਛਾਂ ਦੋਸਤੋ, ਪੂਰੀ ਦੁਨੀਆ ਸੁੰਨੀ ਲੱਗਦੀ ਜੇ ਕਿਤੇ ਲਾਪਤਾ ਹੋ ਜੇ ਮਾਂ ਦੋਸਤੋ। ਸਤਿ ਸ਼੍ਰੀ ਅਕਾਲ। ਇਸ ਸਮੇਂ ਅਸੀਂ ਬੱਸ ਅੱਡੇ ਵਿਖੇ ਮੌਜੂਦ ਹਾਂ Nawanshahr, ਔਰ ਆ ਦੋ ਵੀਰ ਸਾਡੇ ਨਾਲ ਮੌਜੂਦ ਨੇ, ਇਹਨਾਂ ਨੇ ਬੇਨਤੀ ਕਰਨੀ ਹੈ। ਮਨਦੀਪ ਇਹਨਾਂ ਦਾ ਨਾਂ, ਇਹਨਾਂ ਦਾ ਨਾਂ ਗੁਰਪ੍ਰੀਤ ਹੈ। ਤੁਹਾਨੂੰ ਤਸਵੀਰ ਦਿਖਾਣੀ ਹੈ ਅਸੀਂ। ਇਹ ਤਸਵੀਰ ਇਹਨਾਂ ਦੀ ਮਦਰ ਦੀ ਹੈ ਜੋ ਅੱਜ ਸਵੇਰੇ ਛੇ ਵਜੇ ਦੇ ਕਰੀਬ, ਕਿਉਂਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਮਦਰ ਦੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਠੀਕ ਨਹੀਂ ਹੈ, ਤੇ ਸਵੇਰੇ ਛੇ ਵਜੇ ਦੇ ਕਰੀਬ ਇਹ ਬੱਸ ਅੱਡੇ ਪਹੁੰਚ ਜਾਂਦੇ ਆ ਔਰ ਬੱਸ ਤੋਂ ਬੱਸ ਅੱਡੇ ਜਦੋਂ ਪਹੁੰਚਦੇ ਆ, ਉਸ ਤੋਂ ਬਾਅਦ ਰਾਜਧਾਨੀ ਦੀ ਬੱਸ ਚੜ੍ਹ ਕੇ ਹੁਸ਼ਿਆਰਪੁਰ ਵੱਲ ਚਲੇ ਜਾਂਦੇ ਆ ਔਰ ਸਵੇਰੇ ਛੇ ਵੱਜ ਕੇ ਵੀਹ ਮਿੰਟ ਰਾਜਧਾਨੀ ਦੀ ਉਹ ਜਿਹੜੀ ਬੱਸ ਚੜ੍ਹਦੇ ਆ। ਸਵੇਰ ਦੀ ਇਹ ਦੋ ਭਰਾ ਭਟਕਦੇ ਪਏ ਆ, ਕਦੀ ਇੱਧਰ ਕਦੀ ਉੱਧਰ। ਸੀਸੀਟੀਵੀ ਫੁਟੇਜ ਇਹਨਾਂ ਨੇ ਕਢਾਈਆਂ ਸਾਰੀਆਂ ਔਰ ਉਹਦੇ ਆਧਾਰ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਮਦਰ ਜਿਹੜੇ ਰਾਹੋਂ ਤੋਂ ਇੱਥੇ ਤੱਕ ਆ ਜਾਂਦੇ ਆ, Nawanshahr ਤੱਕ ਆ ਜਾਂਦੇ ਆ, ਤੇ ਉਸ ਤੋਂ ਬਾਅਦ ਰਾਜਧਾਨੀ ਦੀ ਬੱਸ ਜਿਹੜੀ ਹੈ ਉਹ ਸੀਸੀਟੀਵੀ ਫੁਟੇਜ ਦੇ ਅਕੋਰਡਿੰਗ ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਚੜ੍ਹ ਜਾਂਦੇ। ਤੇ ਹੁਸ਼ਿਆਰਪੁਰ ਵਿੱਚ ਜਿੰਨੇ ਸਾਡੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਬੇਨਤੀ, ਇੱਕ ਵਾਰ ਫਿਰ ਤੋਂ ਤਸਵੀਰ ਮੈਂ ਦਿਖਾ ਦੇਵਾਂ। ਬ੍ਰਦਰ, ਤਸਵੀਰ ਦੇ ਦਿਓ। ਆਹ ਤਸਵੀਰ ਹੈ ਜੀ ਮਾਤਾ ਜੀ ਦੀ, ਆਹ ਤਸਵੀਰ ਤੁਸੀਂ ਦੇਖ ਲਓ, ਇਹ ਮਾਤਾ ਜੀ ਦੀ ਤਸਵੀਰ ਹੈ ਔਰ ਇਹ ਬੱਸ ਚੜ੍ਹ ਕੇ ਹੁਸ਼ਿਆਰਪੁਰ ਵੱਲ ਨੂੰ ਗਏ ਆ। ਨਵੇਂ ਸ਼ਹਿਰ ਤੋਂ ਹੁਸ਼ਿਆਰਪੁਰ ਤੱਕ ਜਿੰਨੇ ਸਾਡੇ ਭੈਣ ਭਰਾ ਵੀਡੀਓ ਦੇਖ ਰਹੇ, ਕਿਉਂਕਿ ਸਾਨੂੰ ਨਹੀਂ ਪਤਾ ਹੁਸ਼ਿਆਰਪੁਰ ਪਹੁੰਚੇ ਕਿ ਨਹੀਂ ਪਹੁੰਚੇ, ਹੋ ਸਕਦਾ ਗੜਸ਼ੰਕਰ ਉੱਤਰ ਗਏ ਹੋਣ, ਹੋ ਸਕਦਾ ਮਾਹਿਲਪੁਰ ਉੱਤਰ ਗਏ ਹੋਣ। ਬੇਨਤੀ ਇੰਨੀ ਹੈ ਕਿ ਜੋ ਜੇ ਕੋਈ ਕਿਧਰੇ ਵੀ, ਫਿਰ ਤੋਂ ਤਸਵੀਰ ਦਿਖਾ ਦਿਓ, ਇਹ ਮਾਤਾ ਜੀ ਨੂੰ ਦੇਖਦਾ ਹੈ ਤਾਂ ਜ਼ਰੂਰ ਸਾਡੀ ਟੀਮ ਨਾਲ ਸੰਪਰਕ ਕਰ ਲੈਣ।
ਪਿੰਕ ਕਲਰ ਦਾ ਸੂਟ ਆ, ਹਲਕਾ ਜਿਹਾ ਪਿਆ।
ਗੁਲਾਬੀ ਰੰਗ ਦਾ ਸੂਟ ਉਹਨਾਂ ਨੇ ਪਾਇਆ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਉਮਰ ਪੈਂਹਠ ਸੱਤਰ ਦੇ ਕਰੀਬ ਉਮਰ ਹੈ। ਔਰ ਇਹ ਮਾਤਾ ਜੀ ਸਵੇਰੇ ਰਾਜਧਾਨੀ ਦੀ ਬੱਸ ਚੜ੍ਹ ਕੇ Nawanshahr ਤੋਂ ਜਿਹੜੀ ਹੁਸ਼ਿਆਰਪੁਰ ਨੂੰ ਬੱਸ ਜਾਂਦੀ ਉਹ 'ਚ ਚੜ੍ਹਦੇ ਆ ਤੇ ਉਸ ਤੋਂ ਬਾਅਦ ਪਰਿਵਾਰ ਨੂੰ ਬਿਲਕੁਲ ਨਹੀਂ ਪਤਾ ਕਿੱਧਰ ਗਏ। ਇਹ ਬੇਟਾ ਮਨਦੀਪ ਹੈ ਇਹਨਾਂ ਦਾ। ਮਨਦੀਪ ਭਾਈ, ਇੱਕ ਵਾਰੀ ਪੂਰੀ ਗੱਲ ਸਮਝਾ ਦਿਓ।
ਸਰ, ਅਸੀਂ ਨਾ ਸਵੇਰੇ ਜਦੋਂ ਸੁੱਤੇ ਪਏ ਉੱਠੇ ਆ ਤਾਂ ਘਰੇ ਹੈ ਨਹੀਂ ਸੀ ਮੇਰੇ ਮੰਮੀ ਤੇ।
ਮੈਂ ਤੁਸੀਂ ਖੁਦ ਸਮਝ ਸਕਦੇ ਹੋ, ਇੱਕ ਮਾਂ ਜਿਸ ਦੇ ਆਲੇ ਦੁਆਲੇ ਪੁੱਤਰ ਦਾ ਪੂਰਾ ਸੰਸਾਰ ਹੁੰਦਾ, ਉਹ ਲਾਪਤਾ ਹੋਵੇ ਤਾਂ ਇਹ ਗੁਰਪ੍ਰੀਤ ਹੈ, ਦੋਨਾਂ ਦੀ ਅੱਖਾਂ 'ਚ ਹੰਝੂ ਹੈ। ਵੀ ਜੀ ਇੱਕ ਵਾਰ ਫਿਰ ਤੋਂ ਤਸਵੀਰ ਦਿਖਾ ਦਿਓ। ਅਸੀਂ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਹੈ ਔਰ ਮੈਨੂੰ ਯਕੀਨ ਹੈ ਕਿ ਤੁਸੀਂ ਚਮਤਕਾਰ ਕਰਦੇ ਹੋ। ਇਹ ਦੋ ਭਰਾ ਜਿਹੜੇ ਸਵੇਰ ਦੇ ਵਿਚਾਰੇ ਭਟਕਦੇ ਪਏ ਆ ਰਾਹੋਂ ਤੋਂ, ਜਿਵੇਂ ਇਹਨਾਂ ਨੇ ਕੱਲਾ ਕੱਲਾ ਸੀਸੀਟੀਵੀ ਕੈਮਰਾ ਖੰਗਾਲਿਆ, ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਖੰਗਾਲਦੇ ਖੰਗਾਲਦੇ ਇਹਨਾਂ ਨੇ ਇਨਫੋਰਮੇਸ਼ਨ ਕੱਢੀ ਹੈ।
ਪਤਾ ਨੀ ਕਿੱਥੇ ਚਲ ਗਈ ਹੋਣੀ ਹੈ, ਸਾਨੂੰ ਤਾਂ ਪਤਾ ਵੀ ਨਹੀਂ ਹੈਗਾ।
ਮੈਨੂੰ ਪੜ੍ਹੀ ਲਿਖੀ ਵੀ ਹੈ ਨਹੀਂ ਗੀ ਉਹ ਤਾਂ, ਪਤਾ ਵੀ ਨਹੀਂ ਕਿੱਥੇ ਹੋਣੀ ਕਿੱਥੇ ਨਹੀਂ।
ਥੋੜੀ ਮਾਨਸਿਕ ਸਥਿਤੀ
ਠੀਕ ਨਹੀਂ ਹੈਗੀ, ਦਵਾਈ ਚੱਲਦੀ ਪਈ ਹੈ ਜੀ ਉਹਨਾਂ ਦੀ। ਸਵੇਰੇ ਉੱਠਿਆ ਮੈਂ, ਉੱਠ ਕੇ ਦੇਖਿਆ ਘਰੇ ਹੈ ਨਹੀਂ ਸੀਗੀ। ਗੁਰਦੁਆਰਾ ਮੈਂ ਕਿਹਾ ਚਲੋ ਗੁਰਦੁਆਰਾ ਮੱਥਾ ਟੇਕਣ ਗਏ ਹੋਣੇ, ਗੁਰਦੁਆਰੇ ਗਏ ਮੈਂ ਦੇਖਣ, ਉੱਥੇ ਲੱਭੇ ਨਹੀਂ ਮੈਨੂੰ। ਉਸ ਤੋਂ ਬਾਅਦ ਅਸੀਂ ਦੇਖਿਆ ਪੂਰੀ ਸ਼ਹਿਰ ਗਾ ਕੇ ਦੇਖਿਆ ਵੀ ਹਾਂ ਕਿਤੇ ਮਿਲ ਜਾਣ। ਤੇ ਫਿਰ ਉਸ ਤੋਂ ਬਾਅਦ ਅਸੀਂ ਥਾਣੇ ਗਏ, ਥਾਣੇ ਜਾ ਕੇ ਦਰਖਾਸਤ ਦਿੱਤੀ। ਉਹ ਕਹਿੰਦੇ ਵੀ ਤੁਸੀਂ ਫੁਟੇਜ ਚੈੱਕ ਕਰਾਓ। ਫੁਟੇਜ ਚੈੱਕ ਕਰਾਉਣ ਤੋਂ ਬਾਅਦ ਪਤਾ ਚੱਲਿਆ ਵੀ ਉਹ ਕਿਸੇ ਨਾਲ ਇੱਥੇ ਰਾਹੋਂ ਤੋਂ ਬੱਸ ਅੱਡੇ ਦੇ ਕੋਲੋਂ ਕੋਈ ਮੋਟਰਸਾਈਕਲ ਤੇ ਬੈਠੇ ਆ, ਉਹਨੂੰ ਹੱਥ ਦੇ ਕੇ ਤਿੰਨ ਜਣੇ ਉੱਥੋਂ ਬੈਠੇ ਆ ਇਹ, ਤੇ ਬੱਸੇ ਬ- ਉੱਥੋਂ ਮੋਟਰਸਾਈਕਲ ਤੋਂ ਬਹਿ ਕੇ ਤੇ ਰਾ- Nawanshahr ਵੱਲ ਨੂੰ ਆਏ ਆ। ਤੇ Nawanshahr ਅਸੀਂ ਬੱਸ ਅੱਡੇ ਦੇ ਕੋਲੋਂ ਆ ਕੇ ਦੇਖਿਆ, ਉਹਨੂੰ ਚੈੱਕ ਕਰਾਇਆ ਫੁਟੇਜ, ਤੇ ਉੱਥੇ ਵੀ ਉਹਨਾਂ ਨੇ ਸ਼ੋਅ ਹੋਇਆ ਵੀ ਹਾਂ ਉੱਥੋਂ ਨਵੇਂ ਸ਼ਹਿਰੋਂ ਬੱਸ ਫੜ ਕੇ ਰਾਜਧਾਨੀ ਦੀ ਤਾਂ ਉਹ ਹੁਸ਼ਿਆਰਪੁਰ ਵੱਲ ਨੂੰ ਗਏ ਆ।
ਕੋਈ ਰਿਸ਼ਤੇਦਾਰੀ ਕੋਈ ਮਨ 'ਚ ਗੱਲ ਹੋਵੇ ਕਿ ਮੱਥਾ ਟੇਕਣ ਜਾਣਾ, ਕਿਉਂਕਿ ਕਈ ਵਾਰ ਮਾਨਸਿਕ ਸਥਿਤੀ ਠੀਕ ਨਹੀਂ ਹੁੰਦੀ, ਬੰਦੇ ਮਨ 'ਚ ਜਿਹੜੀ ਗੱਲ ਘਰ ਕਰ ਜਾਂਦੀ ਉਹਦੇ ਬਾਰੇ ਬਾਰ-ਬਾਰ ਸੋਚੀ ਜਾਂਦਾ।
ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸਾਡੀ ਉੱਥੇ। ਨਹੀਂ, ਸਾਡੇ ਨਾਲ ਕੋਈ ਰਾਤੀ ਗੱਲ ਨਹੀਂ ਕੀਤੀ, ਬੜੇ ਸੋਹਣੇ ਰੋਟੀ ਖਾ ਕੇ ਸੁੱਤੇ ਆ। ਸਵੇਰੇ ਉੱਠਦੇ ਆ, ਪਤਾ ਨਹੀਂ ਸਾਨੂੰ।
ਤੇ ਸਵੇਰੇ ਕਿੰਨੇ ਵਜੇ ਘਰੋਂ? ਪੰਜ ਵਜੇ ਚਲੇ ਗਏ ਹੋਊਗੇ,
ਸਵੇਰੇ ਅਸੀਂ ਜਦੋਂ ਫੋਟੋ ਚੈੱਕ ਕਰਾਈ, ਉਹਦੇ ਵਿੱਚ ਪੰਜ ਵੱਜ ਕੇ ਤਰਤਾਲੀ ਕੁ ਮਿੰਟ ਤੇ ਸਾਨੂੰ ਰੋਡ ਤੇ ਮਿਲੇ ਆ।
ਵੀ ਬੰਦਾ ਸੁੱਤਾ ਹੁੰਦਾ ਨਾ।
ਹਾਂਜੀ ਹਾਂਜੀ।
ਹਾਂਜੀ।
ਤੇ ਇੱਕ ਵਾਰ ਫਿਰ ਤੋਂ ਮੈਂ ਵਿੱਚ ਤਸਵੀਰ ਬਾਰ-ਬਾਰ ਦਿਖਾਈ ਚਲੋ, ਫਿਰ ਤੋਂ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਦੇਖਦੇ ਪਏ ਆ ਕਿ ਇਹ ਮਾਤਾ ਜੀ ਨੇ ਨਾਮ ਕੀ ਇਹਨਾਂ ਦਾ?
ਪਰਮਿੰਦਰ ਕੌਰ।
ਪਰਮਿੰਦਰ ਕੌਰ ਮਾਤਾ ਜੀ ਦਾ ਨਾਮ ਹੈ, ਪੈਂਹਠ ਸੱਤਰ ਦੇ ਕਰੀਬ ਉਮਰ ਹੈ, ਗੁਲਾਬੀ ਰੰਗ ਦਾ ਸੂਟ ਪਾਇਆ, Nawanshahr ਤੋਂ ਹੁਸ਼ਿਆਰਪੁਰ ਵੱਲ ਨੂੰ ਗਏ ਆ। ਹੋ ਸਕਦਾ ਗੜਸ਼ੰਕਰ ਉੱਤਰ ਗਏ ਹੋਣ, ਹੋ ਸਕਦਾ ਮਾਹਿਲਪੁਰ ਉੱਤਰ ਗਏ ਹੋਣ, ਹੋ ਸਕਦਾ ਸੈਲੇ ਉੱਤਰ ਗਏ ਹੋਣ, ਹੋ ਸਕਦਾ ਹੁਸ਼ਿਆਰਪੁਰ ਹੋਣ। ਤਾਂ ਗੜਸ਼ੰਕਰ ਵਾਲੇ ਭਰਾਵਾਂ ਨੂੰ, ਮਾਹਿਲਪੁਰ ਵਾਲੇ ਭੈਣਾਂ ਭਰਾਵਾਂ ਨੂੰ, ਸੈਲੇ ਵਾਲੇ ਭੈਣਾਂ ਭਰਾਵਾਂ ਨੂੰ ਤੇ ਹੁਸ਼ਿਆਰਪੁਰ ਵਾਲੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਪਰਮਿੰਦਰ ਕੌਰ ਮਾਤਾ ਜੀ ਦਾ ਨਾਮ ਹੈ, ਹੁਸ਼ਿਆਰਪੁਰ ਬੱਸ ਅੱਡੇ ਤੇ ਵੀ ਜ਼ਰੂਰ ਜਿਹੜੇ ਸਾਡੇ ਭੈਣ ਭਰਾ ਵੀਡੀਓ ਦੇਖ ਰਹੇ ਆ ਸਾਡੇ ਨਾਲ ਸੰਪਰਕ ਕਰ ਲਿਓ। ਵੀਰ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਸੱਤ ਇਕਾਨਵੇਂ ਉਣੱਤਰ ਨੌ ਸੌ ਪੰਜਾਹ, ਉਣੱਤਰ ਨੌ ਸੌ ਪੰਜਾਹ, ਇੱਕ ਸਤਾਨਵੇਂ
ਸਤਾਨਵੇਂ ਸੱਤ ਇਕਾਨਵੇਂ ਜੀ।
ਸੱਤ ਸਤਾਨਵੇਂ ਸੱਤ ਛਿਆਨਵੇਂ ਛਿਆਸੀ ਜ਼ੀਰੋ ਇਕਾਹਠ।
ਸਤਾਨਵੇਂ, ਇਹ ਦੋ ਨੰਬਰ।
ਤੁਸੀਂ ਇਹਨਾਂ ਦੋਨਾਂ ਨੰਬਰ ਤੇ ਕਾਲ ਕਰ ਲੈਣੀ ਹੈ। ਔਰ ਥੋੜੇ ਦਿਨ ਪਹਿਲਾਂ ਤੁਹਾਨੂੰ ਪਤਾ ਹੈ ਕਿ ਇੱਕ ਜਲੰਧਰ ਤੋਂ ਬੱਚਾ ਭਟਕ ਕੇ Nawanshahr ਆ ਗਿਆ ਸੀਗਾ, ਉਹ ਸਾਰਿਆਂ ਨੇ ਆਪਾਂ ਉਦਮ ਕਰਕੇ ਆਪਣੇ ਘਰ ਉਹਦੇ ਘਰ ਤੱਕ ਵਾਪਸ ਪਹੁੰਚਾਇਆ। ਤੇ ਸਾਰਿਆਂ ਨੂੰ ਹੁਣ ਇੱਕ ਵਾਰ ਫਿਰ ਤੋਂ ਅਸੀਂ ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਮਾਤਾ ਜੀ ਆ ਇਹ ਆਪਣੇ ਪਰਿਵਾਰ 'ਚ ਵਾਪਸ ਆਉਣ, ਕਿਉਂਕਿ ਆਪਾਂ ਸਮਝ ਸਕਦੇ ਹਾਂ ਕਿ ਜਦ ਇਸ ਤਰੀਕੇ ਕੋਈ ਘਰੋਂ ਲਾਪਤਾ ਹੋ ਜਾਂਦਾ, ਖਾਸ ਕਰਕੇ ਇਹਨਾਂ ਦੀ ਜਿਵੇਂ ਹੁਣ ਮਾਂ ਆ, ਦੁਨੀਆ ਸੁੰਨੀ ਲੱਗਦੀ ਇਹਨਾਂ ਨੂੰ, ਸੰਸਾਰ ਚੰਗਾ ਨਹੀਂ ਲੱਗਦਾ ਔਰ ਮਨ 'ਚ ਪਰੇਸ਼ਾਨੀ ਬਹੁਤ ਹੁੰਦੀ ਹੈ ਕਿ ਕੁਝ ਖਾਧਾ ਹੋਵੇਗਾ ਕਿ ਨਹੀਂ ਖਾਧਾ ਹੋਵੇਗਾ, ਪਤਾ ਨਹੀਂ ਕਿੱਥੇ ਹੋਵਣਗੇ, ਕਿੱਥੇ ਠੋਕਰਾਂ ਖਾ ਰਹੇ ਹੋਣਗੇ, ਤੇ ਪਰੇਸ਼ਾਨ ਬਹੁਤ ਨੇ, ਤਕਲੀਫ 'ਚ ਬਹੁਤ ਹੈ। ਇਹ ਤਸਵੀਰ ਤੁਸੀਂ ਦੇਖ ਲਓ, ਇਹ ਤਸਵੀਰ ਪਰਮਿੰਦਰ ਕੌਰ ਜੀ ਦੀ ਹੈ, ਰਾਹੋਂ ਦੇ ਨਿਵਾਸੀ ਹੈ, ਉਹਨਾਂ ਦਾ ਬੇਟਾ ਮਨਦੀਪ ਤੇ ਗੁਰਪ੍ਰੀਤ ਇੱਥੇ ਮੌਜੂਦ ਹੈ। ਤਾਂ ਤੁਸੀਂ ਸਾਰਿਆਂ ਨੇ ਰਲ ਕੇ ਇਹਨਾਂ ਦੀ ਮਦਦ ਕਰਨੀ ਹੈ।
ਕੋਈ ਮਨ 'ਚ ਹੋਰ ਗੱਲ ਕਹਿਣ ਵਾਲੀ ਹੋਵੇ?
ਨਹੀਂ ਨਹੀਂ, ਕੋਈ ਨਹੀਂ, ਬਸ ਲੱਭ ਜੇ ਬਸ ਸਾਨੂੰ ਉਹੀ।
ਫੋਨ ਹੈ ਉਹਨਾਂ ਕੋਲ?
ਨਹੀਂ, ਫੋਨ ਨਹੀਂ ਹੈਗਾ, ਕੁਝ ਨਹੀਂ ਹੈਗਾ ਜੀ ਉਹਨਾਂ ਕੋਲ।
ਨਹੀਂ, ਫੋਨ ਕੁਛ ਨਹੀਂ ਹੈਗਾ ਉਹਨਾਂ ਕੋਲ।
ਤੇ ਸਾਥੀਓ, ਫਿਰ ਤੋਂ ਇੱਕ ਵਾਰੀ ਵੀ ਤਸਵੀਰ ਦਿਖਾ ਦੇ ਜਿਹੜੇ ਨਵੇਂ ਜੁੜੇ ਆ। ਫਿਰ ਤੋਂ ਬੇਨਤੀ ਇਹੀ ਹੈ ਕਿ ਗੜਸ਼ੰਕਰ, ਮਾਹਿਲਪੁਰ, ਹੁਸ਼ਿਆਰਪੁਰ, ਜੇ ਕੋਈ ਕਿਤੇ ਵੀ ਮਾਤਾ ਜੀ ਨੂੰ ਦੇਖਦਾ, ਪਰਮਿੰਦਰ ਇਹਨਾਂ ਦਾ ਨਾਮ ਹੈ। ਔਰ ਖਾਸ ਕਰਕੇ ਹੁਸ਼ਿਆਰਪੁਰੀਆਂ ਨੂੰ ਬੇਨਤੀ ਹੈ, ਬੱਸ ਅੱਡੇ ਮਾੜਾ ਜਿਹਾ ਸਰਚ ਕਰ ਲਿਓ। ਵੀਰੋ, ਬੇਨਤੀ ਹੈ ਕਿ ਹੁਸ਼ਿਆਰਪੁਰ ਬੱਸ ਅੱਡੇ ਦੇ ਨਜ਼ਦੀਕ ਜਿਹੜੇ ਟਿਕਾਣੇ ਆ, ਉੱਥੇ ਤੁਸੀਂ ਜ਼ਰੂਰ ਇੱਕ ਵਾਰੀ ਗੇੜਾ ਮਾਰ ਲਓ। ਪਰਮਿੰਦਰ ਕੌਰ ਮਾਤਾ ਜੀ ਦਾ ਨਾਮ ਹੈ, ਪਿੰਕ ਰੰਗ ਦਾ, ਗੁਲਾਬੀ ਰੰਗ ਦਾ ਸੂਟ ਪਾਇਆ, ਤੇ ਤੁਸੀਂ ਜਿਹੜਾ ਕਾਲ ਕਰਕੇ ਮਦਦ ਕਰ ਦੇਣੀ। ਇੱਕ ਵਾਰ ਦੁਬਾਰਾ ਦੀ ਨੰਬਰ ਦੱਸ ਦੇ ਵੀਰੇ।
ਸਤਾਨਵੇਂ ਸੱਤ ਇਕਾਨਵੇਂ ਉਣੱਤਰ ਨੌ ਸੌ ਪੰਜਾਹ, ਸਤਾਨਵੇਂ,
ਸਤਾਨਵੇਂ ਸੱਤ ਛਿਆਨਵੇਂ ਛਿਆਸੀ ਜ਼ੀਰੋ ਇਕਾਹਠ।
ਇਹ ਦੋ ਨੰਬਰ ਆ।
ਇਹ ਵੀਰ ਵੀ ਜਿਹੜੇ ਆ ਹੁਣ ਹੁਸ਼ਿਆਰਪੁਰ ਨੂੰ ਹੀ ਚੱਲੇ ਆ, ਤਾਂ ਤੁਸੀਂ ਵੀ ਜ਼ਰੂਰ ਹੁਸ਼ਿਆਰਪੁਰੀਓ ਮਦਦ ਕਰਨੀ ਹੈ। ਬਾਕੀ ਜਿਹੜੇ ਸਾਡੇ ਉੱਥੇ ਹੋਰ ਭਰਾ ਚੈਨਲ ਚਲਾਉਂਦੇ ਸੀ, ਉਹਨਾਂ ਤੱਕ ਵੀ ਵੀਡੀਓ ਜਿਹੜੀ ਆ ਪਹੁੰਚਾਉਣ ਲੱਗੇ ਆ। ਉਮੀਦ ਕਰਦੇ ਆ ਬਹੁਤ ਜਲਦੀ ਅਸੀਂ ਘੰਟੇ ਅੱਧੇ ਘੰਟੇ 'ਚ ਮੈਨੂੰ ਉਮੀਦ ਹੈ ਕਿ ਅਸੀਂ ਦੁਬਾਰਾ ਦੀ ਵੀਡੀਓ ਪਾਵਾਂਗੇ ਕਿ ਮਾਤਾ ਜੀ ਮਿਲ ਗਏ। ਔਰ ਵਾਹਿਗੁਰੂ ਅੱਗੇ ਅਰਦਾਸ ਹੈ, ਤੁਸੀਂ ਵੀ ਸਾਰੇ ਰਲ ਕੇ ਅਰਦਾਸ ਕਰਿਓ ਔਰ ਕੋਸ਼ਿਸ਼ ਕਰਿਓ ਤਾਂ ਜੋ ਇਹਨਾਂ ਵੀਰਾਂ ਦੀ ਮਾਂ ਇਹਨਾਂ ਨੂੰ ਵਾਪਸ ਮਿਲ ਸਕੇ। ਬਹੁਤ ਬਹੁਤ ਸ਼ੁਕਰੀਆ। ਆ ਤਸਵੀਰ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ, ਪਰਮਿੰਦਰ ਕੌਰ ਇਹਨਾਂ ਦਾ ਨਾਮ ਹੈ। ਔਰ ਮੈਂ ਨਾਲ ਦੀ ਨਾਲ ਇੱਕ ਗੱਲ ਦੱਸ ਦਵਾਂ, ਇਹ ਵੀਰ ਥੋੜੇ ਕਨਫਿਊਜ਼ ਸੀਗੇ ਜਦ ਸਾਡੇ ਕੋਲ ਆਏ ਆ। ਇਹ ਵਿਚਾਰੇ ਇਸ ਗੱਲ ਤੋਂ ਵੀ ਝਿਜਕਦੇ ਸੀਗੇ, ਕਹਿੰਦੇ ਭਾਜੀ ਵੀਡੀਓ ਪਵਾਉਣੀ ਹੈ, ਪੈਸੇ ਕਿੰਨੇ? ਤਾਂ ਦੱਸ ਦਈਏ, ਖਬਰ ਦੇ ਕੋਈ ਪੈਸੇ ਨਹੀਂ ਹੁੰਦੇ, ਸਹਾਇਤਾ ਦੇ, ਸੇਵਾ ਦੇ ਕੋਈ ਪੈਸੇ ਨਹੀਂ ਹੁੰਦੇ। ਅੱਠ ਨੌ ਹਜ਼ਾਰ ਅਸੀਂ ਅੱਜ ਤੇ ਖਬਰ ਪਾ ਦਿੱਤੀ ਹੈ ਔਰ ਖਬਰ ਦਾ ਅੱਜ ਤੇ ਕਿਸੇ ਕੋਲੋਂ ਇੱਕ ਰੁਪਿਆ ਨਹੀਂ ਲਿਆ। ਖਬਰ ਦੇ ਕੋਈ ਪੈਸੇ ਨਹੀਂ ਹੁੰਦੇ, ਤਾਂ ਬੇਝਿਜਕ ਹੋ ਕੇ ਤੁਸੀਂ ਸਾਡੇ ਤੱਕ ਅਪਰੋਚ ਕਰ ਸਕਦੇ ਹੋ ਜੇ ਕਦੇ ਕੋਈ ਤਕਲੀਫ ਆਉਂਦੀ ਹੈ। ਫਿਰ ਤੋਂ ਤਸਵੀਰ ਦਿਖਾ ਦਿਓ। ਇਹ ਤਸਵੀਰ ਨੇ ਮਾਤਾ ਜੀ ਦੀ, ਇਹ ਤਸਵੀਰ ਹੈ ਮਾਤਾ ਜੀ ਦੀ, ਤਾਂ ਜ਼ਰੂਰ ਮਦਦ ਕਰਿਓ। ਬਹੁਤ ਸ਼ੁਕਰੀਆ।